ਟੋਲ ਪਲਾਜ਼ੇ ਤੇ ਇਕੱਠੇ ਹੋਏ ਸਾਡੇ ਕਿਸਾਨ ਦੋਸਤੋ ਤੇ ਸਾਡੇ ਦੋਨੇ ਫੋਰਮਾਂ ਦੀ ਲੀਡਰਸ਼ਿਪ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰੇ ਭਾਰਤ ਦੇ ਵਿੱਚ ਆਪਾਂ ਟਰੈਕਟਰ ਘਰਾਂ ਤੋਂ ਕੱਢ ਕੇ ਰੋਡਾਂ ਤੇ ਲੈ ਕੇ ਆਏ ਆ। ਪੰਜ ਨਿਸ਼ਾਨੇ ਚੁਣੇ ਨੇ ਅੱਜ, ਪੰਜ ਨਿਸ਼ਾਨਿਆਂ ਤੇ ਇਕੱਠੇ ਹੋਏ ਆ। ਉਹ ਨਿਸ਼ਾਨੇ ਕਿਹੜੇ ਨੇ? ਸਭ ਤੋਂ ਪਹਿਲਾਂ ਜਿਹੜਾ ਟੋਲ ਪਲਾਜ਼ੇ ਤੇ ਖੜੇ ਆ, ਇਹ ਕਿਸੇ ਸਰਕਾਰ ਦਾ ਨਹੀਂ, ਇਹ ਸੜਕ ਰੋਡ ਕਿਸੇ ਸਰਕਾਰ ਦੀ ਨਹੀਂ। ਇਹ ਜ਼ਮੀਨ ਕਿਹਦੀ? ਜ਼ਮੀਨ ਸਾਡੀ, ਪੰਜਾਬ ਸਾਡਾ, ਪਰ ਸੜਕ ਸਾਡੀ ਨਹੀਂ। ਟੋਲ ਪਲਾਜ਼ਾ ਗੁਜਰਾਤ 'ਚ ਬੈਠਿਆਂ ਦਾ, ਬੰਬੇ ਤੇ ਬੈਠੇ ਬੰਦਿਆਂ ਦਾ, ਜ਼ਮੀਨਾਂ ਸਾਡੀਆਂ ਕਬਜ਼ ਕੀਤੀਆਂ। ਦੂਜਾ, ਜਿਹੜੇ ਸੈਲੋ ਦੇ ਗੋਦਾਮ ਬਣੇ ਨੇ, ਸੈਲੋ ਦੇ ਗੋਦਾਮਾਂ ਤੇ ਵੀ ਸਾਡੇ ਅੱਜ ਹਜ਼ਾਰਾਂ ਟਰੈਕਟਰ ਖੜੇ ਨੇ। ਉਹਨਾਂ ਨੂੰ ਅਸੀਂ ਨਿਸ਼ਾਨਾ ਕਿਉਂ ਚੁਣਿਆ? ਕਿ ਸਾਡੇ ਆ ਖੇਤਾਂ 'ਚੋਂ ਕਣਕ ਖਰੀਦ ਕੇ ਉਹਨਾਂ ਗੋਦਾਮਾਂ 'ਚ ਜਾਣੀ ਹੈ, ਉਹਨਾਂ ਗੋਦਾਮਾਂ 'ਚੋਂ ਕਣਕ ਜਾ ਕੇ ਮੌਲਾਂ 'ਚ ਜਾਣੀ ਹੈ ਤੇ ਮੌਲਾਂ ਦੇ ਵਿੱਚੋਂ ਭਰਾਵੋ ਪੈਕਟਾਂ ਰਾਹੀਂ ਆਟਾ ਮਿਲਣਾ ਲੋਕਾਂ ਨੂੰ। ਤੇ ਇਕੱਲਾ ਆਟਾ ਨਹੀਂ ਮਿਲਣਾ, ਜਿਵੇਂ ਕਿਸਾਨਾਂ ਨੂੰ ਨਾਲ ਯੂਰੀਏ ਦੇ ਹੋਰ ਸਮਾਨ ਦਿੰਦੇ ਨੇ, ਫਿਰ ਜਿਹੜੀ ਮੌਲਾਂ 'ਚ ਵਾਧੂ ਚੀਜ਼ ਪਈ ਹੈ ਉਹ ਦੇਣੀ ਹੈ। ਭਾਈ ਜੇ ਆਟਾ ਲੈਣਾ, ਆਹ ਚੀਜ਼ ਤੈਨੂੰ ਲੈਣੀ ਪੈਣੀ ਹੈ। ਤੀਜਾ, ਜਿਹੜੇ ਵੱਡੇ ਮਾਲ, ਜਿਹੜੇ ਸਾਡੀ ਮੰਗ ਨਹੀਂ, ਜਿਹੜੇ ਕਹਿੰਦੇ ਨੇ ਵੀ ਕਿਸਾਨਾਂ ਦਾ ਕੱਲਿਆਂ ਦਾ ਧਰਨਾ ਇਹ, ਪੂਰੇ ਸ਼ਹਿਰ ਦੇ ਵਿੱਚ ਜਿਹੜੇ ਦੁਕਾਨਦਾਰ ਨੇ, ਜਿਹੜੀ ਸਾਡੀ ਮਜ਼ਦੂਰ ਵਰਗ ਜਾਂ ਕਿਸਾਨੀ ਜਾਂ ਸ਼ਹਿਰ ਵਾਸੀ ਜੁੜੇ ਹੋਏ ਨੇ, ਉਹਨਾਂ ਤੇ ਅਸਰ ਕਰਨਾ, ਉਹਨਾਂ ਦਾ ਕਾਰੋਬਾਰ ਠੱਪ ਹੋਣਾ। ਤੇ ਮੌਲਾਂ ਵੱਲ ਲੋਕਾਂ ਦਾ ਝੁਕਾਅ ਕਰਿਆ, ਉਹਨਾਂ ਤੇ ਵੀ ਸਾਡੇ ਅੱਜ ਟਰੈਕਟਰ ਖੜੇ ਨੇ। ਚੌਥੇ, ਜਿਹੜੇ ਬੀਜੇਪੀ ਦੇ ਕੇਂਦਰ ਸਰਕਾਰ ਚਲਾ ਰਹੀ ਹੈ ਪੂਰੇ ਦੇਸ਼ ਦੇ ਵਿੱਚ, ਤੇ ਸਾਨੂੰ ਬੈਠਿਆਂ ਨੂੰ ਪੂਰਾ ਸਾਲ ਹੋ ਗਿਆ। ਪੂਰੇ ਸਾਲ ਦੇ ਵਿੱਚ ਅਸੀਂ ਬੜਾ ਕੁਝ ਕਮਾਇਆ ਤੇ ਪਾਇਆ ਵੀ ਬਹੁਤ ਹੈ। 435 ਕਿਸਾਨ ਜ਼ਖਮੀ ਕੀਤੇ ਨੇ ਇਸ ਸਰਕਾਰ ਨੇ, 40 ਸਾਡੇ ਕਿਸਾਨ ਸ਼ਹੀਦ ਕੀਤੇ ਨੇ, ਸਾਡੇ ਟਰੈਕਟਰ ਭੰਨੇ ਨੇ।
ਪਰ ਅਸੀਂ ਉਹਨਾਂ ਤੇ ਲੜ ਰਹੇ ਹਾਂ। ਤਾਂ ਭਰਾਵੋ, ਜਿਹੜੀ ਲੜਾਈ ਕੇਂਦਰ ਦੇ ਖਿਲਾਫ, ਅੱਜ ਉਹਨਾਂ ਦੇ ਮੂਹਰੇ ਵੀ ਟਰੈਕਟਰ ਸਾਡੇ ਖੜੇ ਨੇ। ਅਸੀਂ ਜਿਹੜੇ ਵੱਡੇ ਮਾਲ, ਸੈਲੋ ਗੋਦਾਮ, ਟੋਲ ਪਲਾਜ਼ੇ, ਬੀਜੇਪੀ ਦੇ ਘਰ ਤੇ ਪੰਜਵਾਂ ਅਸੀਂ ਕਿਹਾ, ਜਿਹਦੇ ਚਾਰੇ ਚੀਜ਼ਾਂ ਨੇੜੇ ਨਹੀਂ, ਭਰਾਵੋ, ਘਰਾਂ ਚੋਂ ਕੱਢ ਕੇ ਟਰੈਕਟਰ ਸੜਕਾਂ ਤੇ ਲੈ ਕੇ ਆਓ। ਇਹ ਸਵਾਲ ਬਹੁਤ ਲੋਕਾਂ 'ਚ ਹੋਊਗਾ ਬਈ ਟਰੈਕਟਰ ਘਰਾਂ ਚੋਂ ਕੱਢ ਲਿਆਏ, ਰੋਡ ਤੇ ਖੜਾਤੇ, ਇਹਦਾ ਕੀ ਅਸਰ ਪੈਣਾ ਸਰਕਾਰ ਤੇ? ਅੱਜ ਪੂਰੇ ਭਾਰਤ ਦੇ ਵਿੱਚ ਅਸੀਂ ਦੋਨਾਂ ਫੋਰਮਾਂ ਵੱਲੋਂ ਐਲਾਨ ਕੀਤਾ ਸੀ ਭਰਾਵੋ, ਮੱਧ ਪ੍ਰਦੇਸ਼ ਦੇ ਵਿੱਚ ਜਿਹੜੇ ਸਾਡੇ ਫੋਰਮ ਨਾਲ ਲੋਕ ਜੁੜੇ ਨੇ, ਅੱਜ ਉਹਨਾਂ ਦੇ ਘਰਾਂ 'ਚ ਪੁਲਿਸ ਖੜੀ ਹੈ, ਟਰੈਕਟਰ ਨਹੀਂ ਨਿਕਲਣ ਦਿੱਤੇ। ਮੱਧ ਪ੍ਰਦੇਸ਼ ਦੇ ਸਾਡੇ ਕਿਸਾਨਾਂ ਦੇ ਘਰੇ ਪੁਲਿਸ ਖੜੀ ਹੈ। ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਪੁਲਿਸ ਖੜੀ ਹੈ ਕਿ ਕਿਸਾਨ ਟਰੈਕਟਰ ਕੱਢ ਕੇ ਰੋਡਾਂ ਤੇ ਨਾ ਲੈ ਕੇ ਆਉਣ। ਭਰਾਵੋ, ਕੱਲੇ ਇਹ ਜ਼ਮੀਨ ਵਾਹੁਣ ਵਾਸਤੇ ਨਹੀਂ ਰੱਖੇ, ਕਿਸਾਨਾਂ ਨੇ ਇਹਨੂੰ ਪੁੱਤ ਦਾ ਨਾਂ ਦਿੱਤਾ। ਜੇ ਲੜਨਾ ਪਿਆ ਸਾਥੋਂ ਮੂਹਰੇ ਟਰੈਕਟਰ ਤੁਹਾਡੀ ਹਿੱਕ ਤੇ ਜਾਣਗੇ। ਤਾਂ ਅੱਜ ਦੇ ਐਕਸ਼ਨ ਨੇ ਪੂਰੀ ਸਰਕਾਰ ਘਬਰਾਈ ਹੋਈ ਆ। ਤਾਂ ਇਸ ਘਬਰਾਹਟ ਦੇ ਵਿੱਚੋਂ ਸਾਡੇ ਘਰਾਂ 'ਚ ਪੁਲਿਸ ਭੇਜਣੀ, ਉਹਨਾਂ ਨੂੰ ਧਮਕੀ ਦੇਣੀ ਬਈ ਤੁਹਾਡਾ ਟਰੈਕਟਰ ਜ਼ਬਤ ਕਰ ਲਾਂਗੇ, ਪਰ ਇਹਦੇ ਬਾਵਜੂਦ ਨਾਲ ਆਪਣੇ ਹਰਿਆਣਾ ਦੇ ਜਿਹੜੇ ਕਿਸਾਨਾਂ ਨੇ ਟਰੈਕਟਰ ਕੱਢਣੇ ਸੀ, ਇੱਥੇ ਵੀ ਧਮਕਾਇਆ, ਡਰਾਇਆ, ਪਰ ਉਹਨਾਂ ਦੇ ਧਮਕਾਉਣ ਤੋਂ, ਡਰਾਉਣ ਤੋਂ ਨਹੀਂ ਹਟੇ ਕਿਸਾਨ, ਸੜਕਾਂ ਤੇ ਲੈ ਕੇ ਆਏ ਨੇ। ਪੂਰੇ ਦੇਸ਼ ਦੇ ਵਿੱਚ ਜਿਹੜਾ ਅੱਜ ਟਰੈਕਟਰ ਕੱਢ ਕੇ ਭਰਾਵੋ ਇੱਥੇ ਤਾਂ ਲੈ ਕੇ ਆਏ ਆ, ਜੇ ਐਮਐਸਪੀ ਗਾਰੰਟੀ ਕਾਨੂੰਨ ਨਹੀਂ ਬਣਦਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਹੁੰਦੀ, ਤਾਂ ਸਾਡੇ ਕਰਜ਼ੇ ਤੋਂ ਮੁਕਤ ਨਹੀਂ ਹੁੰਦੇ, ਤਾਂ ਇਹ ਟਰੈਕਟਰ ਭਰਾਵੋ ਕਬਾੜ 'ਚ ਜਾਣੇ, ਸਾਡੀ ਜ਼ਮੀਨ ਨਹੀਂ ਬਚਣੀ। ਇਸ ਕਰਕੇ ਲੈ ਕੇ ਆਇਆ। ਤੁਸੀਂ ਵਧਾਈ ਦੇ ਪਾਤਰ ਹੋ, ਜਿਹੜੇ ਖਨੌਰੀ ਮੋਰਚੇ ਦੇ ਨਾਲ ਸਾਡੇ ਪਿੰਡ ਲੰਗਰਾਂ 'ਚ ਹਿੱਸਾ ਪਾ ਰਹੇ ਹੋ, ਪਰਿਵਾਰ ਜਾ ਰਹੇ ਹੋ। ਅੱਜ ਵੱਡੀ ਗਿਣਤੀ ਦੇ ਵਿੱਚ ਤੁਸੀਂ ਟਰੈਕਟਰ ਕੱਢ ਕੇ ਸਾਬਤ ਕਰਤਾ ਕਿ ਮੋਰਚਾ ਸਾਡੇ ਪੂਰੇ ਭਾਰਤ ਦੇ ਲੋਕਾਂ ਦਾ। ਖਾਸ ਕਰਕੇ ਇੱਕ ਸਵਾਲ ਕਰਕੇ ਮੈਂ ਸਮਾਪਤ ਕਰਨਾ ਦਾ ਟਾਈਮ। ਇੱਕ ਸਵਾਲ ਉੱਠਦਾ ਸੀ ਸਾਡੇ ਤੇ ਕਿ ਧਰਨਿਆਂ 'ਚ ਬਜ਼ੁਰਗ ਦਿਸਦੇ ਨੇ, ਨੌਜਵਾਨੀ ਕਿਉਂ ਨਹੀਂ ਦਿਸਦੀ? ਭਰਾਵੋ, ਡੱਲੇਵਾਲ ਸਾਹਿਬ ਦੇ 62 ਦਿਨਾਂ ਦੇ ਮਰਨ ਵਰਤ ਨੇ ਇਸ ਮੋਰਚਿਆਂ ਦੇ ਵਿੱਚ ਸਾਡਾ ਪਰਿਵਾਰ ਸਮੇਤ ਹਾਜ਼ਰੀਆਂ ਲਾਉਣ ਲੱਗ ਗਏ। ਸਾਡੀਆਂ ਬੱਚੀਆਂ, ਬੱਚੇ, ਨੂੰਹਾਂ, ਧੀਆਂ ਸਾਡੇ ਮੋਰਚੇ 'ਚ ਆਉਣ ਲੱਗ ਗਈਆਂ।
ਅੱਜ ਯਾਦ ਕਰਿਓ, ਕਦੇ 61 ਦੀ ਲੜਾਈ ਪਾਕਿਸਤਾਨ ਨਾਲ ਹੁੰਦੀ ਸੀ, ਕਦੇ ਚੀਨ ਨਾਲ ਹੁੰਦੀ ਸੀ। ਅੱਜ ਉਹੀ ਲੜਾਈ ਡੱਲੇਵਾਲ ਸਾਹਿਬ ਸਾਡੀ ਕੇਂਦਰ ਸਰਕਾਰ ਦੇ ਨਾਲ ਲੜ ਰਿਹਾ। ਉਹ ਦਿਨ ਦੂਰ।